ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਉਹਨਾਂ ਭੈਣਾਂ ਲਈ ਜਿਹੜੀਆਂ ਆਪਣੇ ਹੇਅਰ ਨੂੰ ਲੈ ਕੇ ਪਰੇਸ਼ਾਨ ਨੇ, ਜਿਨ੍ਹਾਂ ਦੇ ਨਾ ਫੇਸ਼ੀਅਲ ਹੇਅਰ ਨੇ ਨਾ ਬਹੁਤ ਸਾਰੇ, ਤੇ ਉਹ ਰਿਮੂਵ ਨਹੀਂ ਹੁੰਦੇ ਹੈਗੇ। ਬਹੁਤ ਸਾਰੀਆਂ ਰੈਮਡੀਆਂ ਉਹਨਾਂ ਨੇ ਇਸਤੇਮਾਲ ਕਰ ਲਈਆਂ ਨੇ, ਬਹੁਤ ਸਾਰੀ ਕਰੀਮਾਂ ਇਸਤੇਮਾਲ ਕਰ ਲਈਆਂ ਨੇ। ਵੈਸੇ ਕਰੀਮਾਂ ਨਾਲ ਹੀ ਹੁੰਦੇ ਨੇ, ਇੱਕ ਤਾਂ ਹਾਰਮੋਨ ਚੇਂਜ ਹੁੰਦੇ ਨੇ ਤਾਂ ਹੋ ਜਾਂਦੇ ਆ ਹੇਅਰ ਜਿਹੜੇ ਆਪਣੇ ਹੁੰਦੇ ਆ। ਇੱਕ ਕਈ ਵਾਰ ਆਪਾਂ ਨਾ ਇੱਦਾਂ ਦੇ ਕਰੀਮਾਂ ਇਸਤੇਮਾਲ ਕਰ ਲੈਂਦੇ ਹਾਂ, ਉਹਨਾਂ ਕਰੀਮਾਂ ਨਾਲ ਵੀ ਆਪਣੇ ਫੇਸ 'ਤੇ ਹੇਅਰ ਆ ਜਾਂਦੇ ਨੇ ਅਤੇ ਬਹੁਤ ਗੰਦੇ ਜਿਹੇ ਲੱਗਦੇ ਨੇ। ਜਦੋਂ ਆਪਾਂ ਕੋਈ ਮੇਕਅਪ ਕਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ ਤਾਂ ਉਹ ਅੱਛੇ ਨਹੀਂ ਲੱਗਦੇ ਹੈਗੇ, ਹੈ ਨਾ। ਅਤੇ ਇੱਕ ਮੈਂ ਬਹੁਤ ਹੀ ਆਸਾਨ ਰੈਮਡੀ ਅੱਜ ਦੱਸਣੀ ਹੈ। ਵੈਸੇ ਪਹਿਲਾਂ ਮੈਂ ਵੀਡੀਓ ਪਾਈਆਂ ਹੋਈਆਂ ਨੇ ਇਸ 'ਤੇ, ਇਹ ਉਹਦੇ ਨਾਲੋਂ ਵੀ ਆਸਾਨ ਅੱਜ ਦੀ ਜਿਹੜੀ ਰੈਮਡੀ ਹੈ ਨਾ, ਤੁਸੀਂ ਇਸਤੇਮਾਲ ਕਰਕੇ ਦੇਖਿਓ, ਤੁਹਾਨੂੰ ਜ਼ਰੂਰ ਜਿਹੜਾ ਫਰਕ ਪਏਗਾ। ਹਾਂ, ਇੱਕ ਗੱਲ ਹੋਰ ਕਹਿੰਦੀ ਹਾਂ, ਇੱਕ ਵਾਰ ਕਰਨ 'ਤੇ ਇਸਤੇਮਾਲ ਫਰਕ ਨਹੀਂ ਪੈਂਦਾ ਹੁੰਦਾ, ਕਿਉਂਕਿ ਉਹਦੇ ਵਿੱਚ ਕੈਮੀਕਲ ਨਹੀਂ ਹੁੰਦਾ। ਜਿਹੜੀ ਕੈਮੀਕਲ ਵਾਲੀ ਚੀਜ਼ਾਂ ਹੁੰਦੀਆਂ ਨੇ।
ਤੇ ਹਾਂਜੀ, ਲਓ ਜੀ, ਤੁਹਾਡੇ ਨਾਲ ਰੈਮਡੀ ਸ਼ੇਅਰ ਕਰਦੇ ਹਾਂ। ਇਹ ਹੈਗੀ ਦੇਸੀ ਵੈਕਸ, ਜਿਹਨੂੰ ਆਪਾਂ ਵੈਕਸ ਵੀ ਕਹਿ ਸਕਦੇ ਹਾਂ ਤੇ ਆਪਾਂ ਕੋਈ ਪੈਕ ਦਾ ਵੀ ਨਾਮ ਦੇ ਸਕਦੇ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ। ਅਤੇ ਜਦੋਂ ਆਪਾਂ ਮਤਲਬ ਕਿ ਜਾਂਦੇ ਹਾਂ ਨਾ, ਪਾਰਲਰਾਂ 'ਚ ਜਾਂਦੇ ਹਾਂ ਅਤੇ ਉੱਥੇ ਵੈਕਸ ਕਰਵਾਉਂਦੇ ਹਾਂ ਨਾ, ਜਿਹੜੀ ਸਕਿੰਨ ਹੈ ਜਲਦੀ ਲੂਜ਼ ਹੋ ਜਾਂਦੀ, ਉਮਰ ਤੋਂ ਪਹਿਲਾਂ ਹੀ ਬੁੱਢੀ ਲੱਗਣ ਲੱਗ ਜਾਂਦੀ ਸਕਿੰਨ ਆਪਣੀ, ਅਤੇ ਬਹੁਤ ਹੀ ਨੁਕਸਾਨ ਹੁੰਦੇ ਨੇ। ਕਈ ਵਾਰ ਪਿੰਪਲ ਨਿਕਲ ਆਉਂਦੇ ਨੇ, ਕਈ ਵਾਰ ਸਕਿੰਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ ਅਤੇ ਪੈਸੇ ਦੀ ਤਾਂ ਬਰਬਾਦੀ ਹੁੰਦੀ ਹੁੰਦੀ ਹੈ। ਅਤੇ ਉਹਨਾਂ ਚੀਜ਼ਾਂ ਨੂੰ ਹਟਾ ਕੇ ਆਪਾਂ ਜਿਹੜੇ ਘਰੇਲੂ ਨੁਸਖੇ ਨੇ ਉਹੀ ਅਪਣਾਉਂਦੇ ਹਾਂ। ਤੁਹਾਨੂੰ ਦੱਸਦੇ ਹਾਂ ਵਧੀਆ ਵੈਕਸ। ਪਹਿਲਾਂ ਵੀ ਮੈਂ ਦੱਸੀਆਂ ਹੋਈਆਂ ਨੇ, ਅੱਜ ਦੀ ਜਿਹੜੀ ਵੈਕਸ ਹੈ ਬਹੁਤ ਈਜੀ ਹੈ। ਪਹਿਲਾਂ ਕਿ ਆਪਾਂ ਥੋੜ੍ਹਾ ਜਿਹਾ ਪਾਣੀ ਲਿਆ, ਪਾਣੀ ਨੂੰ ਕਰਕੇ ਗਰਮ, ਥੋੜ੍ਹਾ ਜਿਹਾ ਪਾਣੀ ਲੈਣਾ, ਸਿਰਫ 3-4 ਚਮਚ ਪਾਣੀ ਦੇ ਲੈ ਕੇ ਉਹਦੇ ਵਿੱਚ ਪਾ ਦਿੱਤੇ ਸੀਗੇ 2 ਚਮਚ ਚੀਨੀ ਦੇ ਭਰ ਕੇ, ਅਤੇ ਚੀਨੀ ਪਾ ਕੇ ਅਤੇ ਉਹਦੇ ਵਿੱਚ ਪਾ ਦਿੱਤਾ ਸੀ ਥੋੜ੍ਹਾ ਜਿਹਾ ਸ਼ਹਿਦ, ਜਾਣੀ ਕਿ ਹਨੀ। ਹਨੀ ਪਾਉਣਾ ਜ਼ਰੂਰੀ ਹੁੰਦਾ ਕਿਉਂਕਿ ਇਹ ਮੋਇਸਚਰਾਈਜ਼ਰ ਵਾਸਤੇ ਬਹੁਤ ਵਧੀਆ ਹੁੰਦਾ। ਜਿਵੇਂ ਹੁਣ ਅੱਜ ਕੱਲ੍ਹ ਮੌਸਮ ਹੋਇਆ ਪਿਆ ਨਾ ਖੁਸ਼ਕ ਜਿਹਾ, ਅਤੇ ਜਿੰਨਾ ਵੀ ਸ਼ਹਿਦ ਆਪਾਂ, ਜਿੰਨਾ ਵੀ ਹਨੀ ਆਪਾਂ ਪੈਕ 'ਚ ਵਰਤਾਂਗੇ, ਉਨਾ ਹੀ ਵਧੀਆ ਰਹੇਗਾ। ਆਪਣਾ ਚਿਹਰਾ ਅਤੇ ਆਪਣੀ ਸਕਿੰਨ ਜਿਹੜੀ ਹੈ ਨਾ, ਐਨ ਇੱਕ ਤਾਂ ਲਚਕੀਲੀ ਹੋ ਜਾਵੇਗੀ, ਇੱਕ ਚਮਕਦਾਰ ਹੋ ਜਾਵੇਗੀ, ਇੱਕ ਮੋਇਸਚਰਾਈਜ਼ਰ ਬਣਿਆ ਰਹੇਗਾ, ਅਤੇ ਜਿਹੜੀ ਡਰਾਈ ਡਰਾਈ ਸਕਿੰਨ ਹੁੰਦੀ ਹੈ ਨਾ, ਉਹ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਇਹ ਬਹੁਤ ਵਧੀਆ ਹੈ, ਖਾਣ ਲਈ ਵੀ ਬਹੁਤ ਵਧੀਆ ਅਤੇ ਸਕਿੰਨ 'ਤੇ ਲਾਉਣ ਲਈ ਵੀ ਬਹੁਤ ਵਧੀਆ ਹੈ। ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਚੁਟਕੀ ਕੀ ਹਲਦੀ ਪਾਈ। ਹਲਦੀ ਪਾਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਕੋਈ ਕਿਸੇ ਵੀ ਪ੍ਰਕਾਰ ਦੀ ਅਗਰ ਸਕਿੰਨ 'ਤੇ ਕੁਛ ਵੀ ਹੁੰਦਾ ਹੈ, ਮੰਨ ਲਓ ਰੈਡਨੈਸ ਹੁੰਦੀ ਹੈ, ਰੈਡਨੈਸ ਤਾਂ ਵੈਸੇ ਨਹੀਂ ਹੁੰਦੀ ਹੈਗੀ, ਜਾਂ ਛੋਟਾ ਮੋਟਾ ਕੁਛ ਵੀ ਪ੍ਰੋਬਲਮ ਹੁੰਦੀ, ਅਤੇ ਜਿਹੜੀ ਹਲਦੀ ਹੁੰਦੀ ਉਹ ਬਿਲਕੁਲ ਠੀਕ ਕਰ ਦਿੰਦੀ, ਕਿਉਂਕਿ ਜ਼ਖਮਾਂ ਲਈ ਤੁਹਾਨੂੰ ਪਤਾ ਹੈ ਹਲਦੀ ਜਿਹੜੀ ਵਰਦਾਨ ਹੈ। ਅਤੇ ਇਹਨਾਂ ਚੀਜ਼ਾਂ ਨੂੰ ਮਿਲਾ ਕੇ ਇਹਨਾਂ ਨੂੰ ਚਾਸ਼ਣੀ ਵਾਂਗੂ ਆਪਾਂ ਬਣਾ ਲੈਣਾ। ਜਿਵੇਂ ਚਾਸ਼ਣੀ ਦੇ ਰੂਪ ਵਿੱਚ ਜਦੋਂ ਬਣ ਜਾਣੀ, ਦੇਖ ਲਓ, ਤੁਸੀਂ ਦੇਖ ਸਕਦੇ ਹੋ ਚਾਹਣੀ ਹੁੰਦੀ ਜਿਹਨੂੰ ਚਾਸ਼ਣੀ ਕਹਿੰਦੇ ਆ, ਉਸ ਫੋਮ 'ਚ ਆ ਗਈ ਹੈ। ਅਤੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲੈਣਾ। ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਨਹੀਂ ਤਾਂ ਜੰਮ ਜੂਗਾ। ਅਗਰ ਜੰਮ ਜੂਗਾ ਤਾਂ ਉਹ ਵੀ ਹੱਲ ਹੈਗਾ ਏ। ਪਾਣੀ ਗਰਮ ਕਰ ਲਓ ਇੱਕ ਕੌਲੀ ਦੇ ਵਿੱਚ, ਅਤੇ ਜਿਹੜੀ ਕੌਲੀ 'ਚ ਬਣਾਈ ਹੋਈ ਨਾ ਵੈਕਸ, ਉਹ ਕੌਲੀ ਨੂੰ ਕੌਲੀ 'ਚ ਵੀ ਰੱਖ ਦਿਓ ਅਤੇ ਉਹ ਥੋੜ੍ਹੀ ਨਿੱਘੀ ਨਿੱਘੀ ਰਹੂਗੀ, ਕਿਉਂਕਿ ਗੁਨਗੁਣੀ ਜਿਹੀ ਲਾਣੀ ਆਪਾਂ ਚਿਹਰੇ 'ਤੇ ਲਾਣੀ, ਜਿਵੇਂ ਨਿੱਘੀ ਨਿੱਘੀ ਲਾਣੀ ਹੈ। ਇਹ ਕੀ ਹੁੰਦਾ, ਜਿਹੜੀ ਚਾਸ਼ਨੀ ਹੁੰਦੀ ਤੁਹਾਨੂੰ ਪਤਾ ਹੀ ਹੈ ਇਹ ਕਿਵੇਂ ਚਿਪਕ ਜਾਂਦੀ ਹੈ। ਆਪਾਂ ਉੱਦਾਂ ਵੀ ਹੱਥਾਂ 'ਤੇ ਲਾਵੋ ਜਾਂ ਕਿਸੇ ਪ੍ਰਕਾਰ ਦਾ ਆਪਾਂ ਕਿਤੇ ਵੀ ਚੀਨੀ ਚੁੰਨੀ ਦਾ ਇਹ ਘੋਲ ਜਿਹਾ ਲੱਗ ਜਾਂਦਾ ਅਤੇ ਕਿੱਦਾਂ ਆਪਣੇ ਹੈ ਨਾ ਚਿਪਕ ਜਾਂਦੀ ਹੱਥਾਂ ਨੂੰ, ਅਤੇ ਇਸ ਕਰਕੇ ਇਹਨੂੰ ਇਸਤੇਮਾਲ ਕੀਤਾ ਜਾਂਦਾ ਹੈ।
ਜਦੋਂ ਆਪਾਂ ਚਿਹਰੇ 'ਤੇ ਲਗਾ ਲੈਣਾ, ਇਹਨੂੰ ਰੂਈ ਨਾਲ ਲਗਾ ਲੈਣਾ, ਰੂੰ ਨਾਲ ਲਗਾ ਲਓ ਇਹਨੂੰ, ਚਾਹੇ ਤੁਹਾਡੇ ਕੋਲ ਬਰੱਸ਼ ਹੈਗਾ ਤਾਂ ਬਰੱਸ਼ ਨਾਲ ਲਗਾ ਸਕਦੇ ਹੋ। ਇੱਦਾਂ ਲਗਾ ਕੇ ਇਹਨੂੰ ਪੂਰੇ ਫੇਸ 'ਤੇ ਲਗਾ ਲੈਣਾ ਅਤੇ ਜਿੱਥੇ ਜਿੱਥੇ ਜ਼ਿਆਦਾ ਹੇਅਰ ਨੇ ਉੱਥੇ ਉੱਥੇ ਤੁਸੀਂ ਜ਼ਿਆਦਾ ਲਗਾ ਸਕਦੇ ਹੋ। ਮੇਰੇ ਬਿਲਕੁਲ ਠੀਕ ਨੇ, ਬਿਲਕੁਲ ਸਾਫ਼ ਹੋ ਚੁੱਕੇ ਨੇ, ਕਿਉਂਕਿ ਮੈਂ ਇਸਤੇਮਾਲ ਕਰਦੀ ਰਹਿੰਦੀ ਹਾਂ ਰੈਮਡੀ, ਇਸ ਕਰਕੇ ਤੁਹਾਡੇ ਨਾਲ ਇਸਤੇਮਾਲ ਕਰਦੀ ਹਾਂ, ਕਿਉਂਕਿ ਜਿਹੜੀਆਂ ਭੈਣਾਂ ਪਰੇਸ਼ਾਨ ਰਹਿੰਦੀਆਂ ਨੇ ਅੱਜ ਕੱਲ੍ਹ ਹੈ ਨਾ ਆਪਣੇ ਹੇਅਰ ਤੋਂ, ਕਿਉਂਕਿ ਹੇਅਰ ਹੁੰਦੇ ਨੇ ਨਾ ਚਿਹਰੇ 'ਤੇ ਥੋੜ੍ਹਾ ਗੰਦਾ ਜਿਹਾ ਲੱਗਦਾ, ਧਾਗਾ ਆਪਾਂ ਲਵਾ ਨਹੀਂ ਸਕਦੇ, ਧਾਗੇ ਨਾਲ ਬਹੁਤ ਨੁਕਸਾਨ ਨੇ, ਲਗਵਾਉਣਾ ਵੀ ਨਹੀਂ ਚਾਹੀਦਾ, ਵੈਕਸ ਵੀ ਨਹੀਂ ਕਰਵਾਉਣੀ ਚਾਹੀਦੀ, ਸਕਿਨ ਲੂਜ਼ ਹੋ ਜਾਂਦੀ ਹੈ। ਅਤੇ ਤੁਸੀਂ ਦੇਖ ਸਕਦੇ ਹੋ ਆਪਾਂ ਜਿਸ ਤਰੀਕੇ ਨਾਲ ਆਪਾਂ ਲਗਾਇਆ ਹੈ। ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਸੁੱਕਣ ਦੇਣਾ, ਜਿਵੇਂ ਥੋੜ੍ਹਾ ਥੋੜ੍ਹਾ ਡਰਾਈ ਜਿਹਾ ਹੋ ਗਿਆ ਨਾ, ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਉਹ ਵੀ ਅੱਗੇ ਜਾ ਕੇ ਦੱਸਦੀ ਹਾਂ। ਬਿਲਕੁਲ ਮੇਰੇ ਚਿਹਰੇ 'ਤੇ ਫੇਸ 'ਤੇ ਮੈਂ ਲਾ ਦਿੱਤਾ ਹੈ ਅਤੇ ਇਹ ਹੁਣ ਸੁੱਕਣ ਲਈ ਆਪਾਂ ਥੋੜ੍ਹਾ ਜਿਹਾ ਵੇਟ ਕਰਦੇ ਹਾਂ। ਬਹੁਤ ਵਧੀਆ ਇੱਕ ਵੈਕਸ ਹੈਗੀ, ਬਹੁਤ ਹੀ ਘਰੇਲੂ ਅਤੇ ਬਹੁਤ ਆਸਾਨ ਤਰੀਕੇ ਨਾਲ। ਮੈਂ ਪਹਿਲਾਂ ਵੀ ਇੱਕ ਵੈਕਸ ਪਾਈ ਸੀ ਆਟੇ ਦੀ, ਉਹ ਵੀ ਬਹੁਤ ਵਧੀਆ, ਕਈ ਭੈਣਾਂ ਨੂੰ ਨਾ ਉਹ ਲਗਾਉਣੀ ਨਹੀਂ ਆਈ ਹੈਗੀ, ਉਹ ਵੀ ਬਹੁਤ ਵਧੀਆ ਹੈ ਅਤੇ ਇਹ ਵੀ ਬਹੁਤ ਵਧੀਆ, ਤੁਸੀਂ ਟਰਾਈ ਕਰ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਡਾ ਫੇਸ ਜਿਹੜਾ ਸਾਫ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਅਤੇ ਉਸ ਤੋਂ ਬਾਅਦ ਫਿਰ ਇਹ ਦੇਖ ਲਓ, 2-4 ਮਿੰਟ ਹੀ ਲਗਾਈ ਹੈ ਅਤੇ ਉਸ ਤੋਂ ਬਾਅਦ ਉਹ ਡਰਾਈ ਹੋਣਾ ਸ਼ੁਰੂ ਹੋ ਗਈ। ਤੁਹਾਨੂੰ ਪਤਾ ਚੀਨੀ ਜਲਦੀ ਸੁੱਕ ਜਾਂਦੀ ਹੈ, ਇਹ ਡਰਾਈ ਹੋਣਾ ਸ਼ੁਰੂ ਹੋ ਗਈ ਹੈ। ਅਤੇ ਉਸ ਤੋਂ ਬਾਅਦ ਮੈਂ ਲਈ ਰੂੰ, ਮੇਰੇ ਕੋਲ ਕੋਟਨ ਹੈਗੀ, ਅਗਰ ਤੁਹਾਡੇ ਕੋਲ ਨਹੀਂ ਤਾਂ ਇੱਦਾਂ ਦਾ ਰੁਮਾਲ ਹੋਵੇ ਉਹ ਵੀ ਲੈ ਸਕਦੇ ਹੋ, ਹੈ ਨਾ। ਅਤੇ ਆਪਾਂ ਇਹਨੂੰ ਉੱਪਰ ਨੂੰ ਦੇਖੋ, ਇੱਦਾਂ ਦੇਖੋ ਉੱਪਰ ਨੂੰ ਇੱਦਾਂ ਖਿੱਚਣਾ, ਉਹ ਚਿਪਕੀ ਜਾਂਦੀ ਰੂੰ ਜਿਹੜੀ, ਜਦੋਂ ਆਪਣੇ ਚਿਹਰੇ ਨਾਲ ਚਿਪਕਦੀ ਆਪਾਂ ਉਹਨੂੰ ਖਿੱਚੀ ਜਾਣਾ ਹੈ ਅਤੇ ਜਿਹੜੇ ਹੇਅਰ ਨੇ ਨਾ ਆਪਣੇ ਆਪ ਹੀ ਉਹ ਆਪਣੇ ਰਿਮੂਵ ਹੋਣੇ ਸ਼ੁਰੂ ਹੋ ਜਾਂਦੇ ਨੇ। ਬਹੁਤ ਵਧੀਆ ਵੈਕਸ ਹੈ, ਸਹੀ ਢੰਗ ਨਾਲ ਬਣਾ ਕੇ ਵੀਡੀਓ ਨਾ ਤੁਹਾਨੂੰ ਸਮਝ ਆਵੇ ਤਾਂ ਵੀਡੀਓ ਵਾਰ-ਵਾਰ ਦੇਖ ਲਿਆ ਕਰੋ। ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਹੀ ਦੱਸਿਆ ਹੁੰਦਾ ਵੀ ਕਿਸ ਤਰੀਕੇ ਨਾਲ ਬਣਾਉਣੀ, ਕਿੰਨਾ ਕੁ ਪਾਣੀ ਲੈਣਾ, ਸਾਰਾ ਦੱਸਿਆ ਹੁੰਦਾ ਹੈ ਅਤੇ ਉਸੇ ਤਰੀਕੇ ਨਾਲ ਬਣਾਇਆ ਕਰੋ। ਫਿਰ ਤੁਸੀਂ ਥੋੜ੍ਹਾ ਜਿਹਾ ਤੁਹਾਡੇ ਕੋਲ ਗਲਤ ਬਣ ਜਾਂਦੀ ਰੈਮਡੀ, ਫਿਰ ਇਸਤੇਮਾਲ ਕਰਨ ਵਿੱਚ ਤੁਹਾਨੂੰ ਦਿੱਕਤ ਹੁੰਦੀ ਹੈ ਨਾ। ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਵੀਡੀਓ ਵਾਰ-ਵਾਰ ਦੇਖੋ, ਤੁਹਾਨੂੰ ਪਤਾ ਚੱਲ ਜਾਏਗਾ। ਦੇਖੋ ਇਸ ਤਰੀਕੇ ਨਾਲ ਆਪਾਂ ਸਾਰਾ ਕੋਟਨ ਦੇ ਨਾਲ ਇਹਨੂੰ ਸਾਰਾ ਹੀ ਉਤਾਰ ਲਿਆ, ਕਿਉਂਕਿ ਉਹ ਜਿਹੜੀ ਵੈਕਸ ਹੁੰਦੀ, ਜਿਵੇਂ ਵੈਕਸ ਖਿੱਚਦੇ ਹਾਂ ਤਾਂ ਉਹ ਸਾਰਾ ਬਾਹਰ ਆ ਜਾਂਦਾ ਨਾ ਵੈਕਸ, ਇੱਦਾਂ ਹੀ ਰੂੰ ਨਾਲ ਖਿੱਚ ਖਿੱਚ ਕੇ ਉੱਪਰ ਨੂੰ ਅਤੇ ਸਾਰੀ ਵੈਕਸ ਜਿਹੜੀ ਬਾਹਰ ਨੂੰ ਆ ਜਾਂਦੀ ਅਤੇ ਸਾਰੇ ਹੀ ਰੂੰ ਜਿਹੜੇ ਉਹ ਹੁੰਦੇ ਨੇ, ਹੇਅਰ ਹੁੰਦੇ ਨੇ, ਸਾਰੇ ਹੀ ਰੂੰ ਦੇ ਨਾਲ ਖਿੱਚ ਜਾਂਦੇ ਨੇ ਉੱਪਰ ਨੂੰ। ਬਹੁਤ ਆਸਾਨ ਤਰੀਕੇ ਨਾਲ ਇਹ ਉਤਰ ਜਾਂਦਾ ਚਿਹਰੇ ਤੋਂ ਅਤੇ ਸਾਰੇ ਹੇਅਰ ਜਿਹੜੇ ਸਾਫ਼ ਹੋ ਜਾਂਦੇ ਨੇ। ਤੁਸੀਂ 4-5 ਵਾਰੀ ਇਹਨੂੰ ਇਸਤੇਮਾਲ ਕਰੋਗੇ ਨਾ, ਤੁਹਾਨੂੰ ਲਗਾਉਣੀ ਵੀ ਆ ਜਾਊਗੀ ਅਤੇ ਬਣਾਉਣੀ ਵੀ ਆ ਜਾਊਗੀ ਅਤੇ ਹੇਅਰ ਬਹੁਤ ਸੋਹਣੇ ਨਿਕਲ ਆਉਣਗੇ ਚਿਹਰੇ ਤੋਂ।
ਉਮੀਦ ਹੈ ਕਿ ਤੁਹਾਨੂੰ ਇਹ ਵਾਲੀ ਜਿਹੜੀ ਮੇਰੀ ਦੇਸੀ ਵੈਕਸ ਹੈ ਪਸੰਦ ਆਈ ਹੋਵੇਗੀ। ਬਹੁਤ ਵਧੀਆ ਹੈ, ਤੁਸੀਂ ਦੇਖ ਸਕਦੇ ਹੋ। ਫੇਸ ਮੈਂ ਸਾਫ਼ ਕਰ ਰਹੀ ਹਾਂ, ਇੱਧਰ ਦੇਖੋ, ਇੰਨਾ ਵਧੀਆ ਫੇਸ ਹੋ ਜਾਂਦਾ, ਬਹੁਤ ਕਲੀਨ ਹੋ ਜਾਂਦਾ ਫੇਸ। ਤੁਸੀਂ ਇਸਤੇਮਾਲ ਜ਼ਰੂਰ ਕਰਿਓ, ਟਰਾਈ ਜ਼ਰੂਰ ਕਰਿਓ। ਮੈਂ ਜਿਹੜੀਆਂ ਵੀ ਕੋਈ ਵੀ ਦੱਸਦੀ ਹੁੰਦੀ ਹਾਂ ਨਾ ਰੈਮਡੀ, ਤੁਸੀਂ ਇਸਤੇਮਾਲ ਕਰਿਆ ਕਰੋ, ਠੀਕ ਹੈ ਜੀ। ਜਿਹੜੀ ਤੁਹਾਨੂੰ ਇਹਦੇ ਵਿੱਚ ਪਸੰਦ ਲੱਗੇ ਤੁਸੀਂ ਉਹੀ ਇਸਤੇਮਾਲ ਕਰ ਸਕਦੇ ਹੋ ਅਤੇ ਇੱਕ ਵਾਰੀ ਇਸਤੇਮਾਲ ਕਰਨ ਨਾਲ ਨਹੀਂ, ਇਹਨੂੰ ਤੁਸੀਂ ਲਗਾਤਾਰ ਇਸਤੇਮਾਲ ਕਰਿਆ ਕਰੋ, ਫਿਰ ਤੁਸੀਂ ਦੇਖਿਓ ਫਰਕ। ਮੈਂ ਪਹਿਲਾਂ ਇਸਤੇਮਾਲ ਕੀਤੀਆਂ ਹੋਈਆਂ ਨੇ, ਤਾਂ ਹੀ ਆਪਾਂ ਤੁਹਾਡੇ ਨਾਲ ਹੁਣ ਸ਼ੇਅਰ ਕਰਦੇ ਹਾਂ, ਤਾਂ ਹੀ ਆਪਾਂ ਆਪਣੀਆਂ ਭੈਣਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਇਹ ਚੈਨਲ ਦੁਆਰਾ ਆਪਾਂ ਸਾਰਿਆਂ ਨੂੰ ਦੱਸੀਏ ਜਿਹੜੇ ਪੈਸੇ ਵੇਸਟ ਕਰਦੇ ਰਹਿੰਦੇ ਨੇ ਉਹ ਨਾ ਕਰਨ, ਹੈ ਨਾ।
ਤੇ ਲਓ ਜੀ, ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ। ਤੇ ਇਦਾਂ ਹੀ ਆਪਾਂ ਨਿਊ ਨਿਊ ਰੈਮਡੀ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਇਹ ਵਾਲੀ ਰੈਮਡੀ ਬਹੁਤ ਵਧੀਆ। ਅਗਰ ਤੁਹਾਨੂੰ ਲੱਗੇ ਨਾ ਵੀ ਇਹ ਠੰਡੀ ਹੋ ਗਈ, ਸੰਘਣੀ ਹੋ ਗਈ, ਤੁਸੀਂ ਪਾਣੀ ਗਰਮ ਕਰਕੇ ਉਹਦੇ ਵਿੱਚ ਕੌਲੀ ਨੂੰ ਰੱਖ ਲੈਣਾ, ਫਿਰ ਜਦੋਂ ਉਹ ਕੋਸਾ ਕੋਸਾ ਹੋ ਜਾਣਾ, ਫਿਰ ਤੁਸੀਂ ਇਸਤੇਮਾਲ ਕਰ ਲੈਣਾ। ਇਹ।